ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੇਤੀਬਾੜੀ ਖੋਜ ਕੇਂਦਰ ਬੱਲੋਆਲ ਸੋਖੜੀ ਪਹੁੰਚੇ ਹਾਂ, ਜਿੱਥੇ ਹੈਗਾ ਅੱਜ ਕਿਸਾਨ ਮੇਲਾ, ਤੇ ਤੁਹਾਨੂੰ ਵੱਖ-ਵੱਖ ਬੀਜਾਂ ਬਾਰੇ ਦੱਸਾਂਗੇ ਆਪਾਂ ਕਿਹੜਾ ਬੀਜ ਕਣਕ ਦਾ ਨਵਾਂ ਹੈ ਤੇ ਕਿਹੜਾ ਬੀਜ ਜ਼ਿਆਦਾ ਕਿਸਾਨਾਂ ਨੇ ਇਸ ਵਾਰ ਲਿਆ ਬੱਲੋਆਲ ਸੋਖੜੀ ਤੋਂ। ਬਾਕੀ ਤੇ ਪੁਰਾਣੇ ਬੀਜ ਤੇ ਸਾਰੇ ਹੀ ਹੈਗੇ ਆ। ਬਾਕੀ ਬਾਈ ਜਿੱਦਾਂ ਛੋਟੇ ਮੇਲੇ ਹੁੰਦੇ ਇੱਥੇ, ਜੇ ਭਰਾ ਨੇ ਕਿਸੇ ਨੇ ਬੀਜ ਲੈਣਾ ਹੁੰਦਾ ਤਾਂ ਛੋਟੇ ਮੇਲਿਆਂ ਤੋਂ ਬੀਜ ਲੈਣਾ ਆਸਾਨ ਹੁੰਦਾ। ਹੁਣ ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀ ਜਿਹੜੀਆਂ ਲਾਈਨਾਂ ਲੂਨਾਂ ਵਾਲਾ ਕੋਈ ਬਾਹਲਾ ਵੱਡਾ ਜੱਬ ਨਹੀਂ ਹੈਗਾ, ਵੀ ਜਿੱਦਾਂ ਲੁਧਿਆਣੇ ਹੁੰਦਾ ਉੱਥੇ ਬਹੁਤ ਜ਼ਿਆਦਾ ਜਿਹੜਾ ਰਸ਼ ਪੈ ਜਾਂਦਾ ਤੇ ਬੀਜ ਦੀਆਂ ਪਰਚੀਆਂ ਕਟਾਉਣ ਵਾਸਤੇ ਵੀ ਜਿਹੜੀ ਧੱਕਾ ਮੁੱਕੀ ਹੁੰਦੀ ਹੈ। ਇੱਥੇ ਬਿਲਕੁਲ ਨਜ਼ਾਰੇ ਨਾਲ ਬੰਦੇ ਜਿਹਨਾਂ ਨੇ ਬੀਜ ਲੈਣਾ ਉਹ ਲੈ ਰਹੇ ਆ। ਵੈਸੇ ਇਸ ਵਾਰ ਥੋੜ੍ਹਾ ਜਿਹਾ ਜਿਹੜਾ ਆਮ ਬੀਜਾਂ ਦੇ ਵਿੱਚ ਕਿਸਾਨ ਭਰਾਵਾਂ ਦਾ ਰੁਝਾਨ ਘੱਟ ਆ, ਇੱਕ ਨਵਾਂ ਬੀਜ ਜਿਹੜਾ ਕਣਕ ਦਾ ਆਇਆ ਉਹਦੇ ਤੇ ਜ਼ਿਆਦਾ ਹੈਗਾ। ਤੇ ਬਾਕੀ ਆ ਜਿਹੜੇ ਪੀ ਬੀ ਡਬਲਿਊ ਅੱਠ ਸੌ ਚੌਵੀ ਹੋ ਗਿਆ, ਇਹ ਵੀ ਚਾਲੀ ਕਿਲੋ ਥੈਲੀ ਸੋਲਾਂ ਸੌ ਦੀ ਆ, ਛੇ ਸੌ ਸਤੱਤਰ ਇਹ ਵੀ ਸੋਲਾਂ ਸੌ ਦੀ ਆ, ਪੁਰਾਣੇ ਬੀਜ ਆ ਜਿੱਦਾਂ। ਤੇ ਜਿਹੜੇ ਛੋਲੇ ਛੂਲੇ ਹੈਗੇ ਆ ਉਹ ਤੇ ਆਪਣੇ ਤੁਹਾਨੂੰ ਪਤਾ ਹੀ ਵੀ ਜਿਹੜੇ ਭਰਾ ਆਪਣੇ ਬੀਜ ਦੇ ਉਹਨਾਂ ਨੂੰ ਇਹਨਾਂ ਬਾਰੇ ਜ਼ਿਆਦਾ ਜਾਣਕਾਰੀ ਆ। ਤੇ ਅੱਠ ਸੌ ਛੱਬੀ ਆਪਾਂ ਨੇ ਪਿਛਲੀ ਵਾਰ ਆਪਣੇ ਖੇਤ ਦੇ ਵਿੱਚ ਬੀਜੀ ਆ, ਵਧੀਆ ਜਿਹੜਾ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਦਾ ਆਪਣੇ ਰਿਜ਼ਲਟ ਵਧੀਆ ਰਿਹਾ। ਪਰ ਅੱਜ ਤੁਹਾਨੂੰ ਜਿਹੜਾ ਮੇਨ ਦੱਸਣਾ ਵੀ ਅੱਜ ਜਿਹੜਾ ਇੱਥੇ ਜ਼ਿਆਦਾ ਬੀਜ ਵਿਕਿਆ ਉਹਦੇ ਬਾਰੇ ਵੀ ਦੱਸਾਂਗੇ। ਬਾਕੀ ਤੁਸੀਂ ਜਿਹੜੇ ਬੀਜਾਂ ਦੀ ਰੇਟ ਲਿਸਟ ਆ ਤੁਸੀਂ ਵੀਡੀਓ ਰੋਕ ਕੇ ਦੇਖ ਸਕਦੇ ਹੋ ਨਾ, ਕਿਉਂਕਿ ਜੇ ਮੈਂ ਹੌਲੀ ਹੌਲੀ ਤੁਹਾਨੂੰ ਰੇਟ ਰੂਟ ਦੱਸਣ ਲੱਗ ਗਿਆ ਵੀਡੀਓ ਬਾਹਲੀ ਲੰਬੀ ਹੋ ਜਾਣੀ, ਕੋਈ ਵੀਹ ਪੱਚੀ ਮਿੰਟ ਦੀ ਜਿਹੜਾ ਬੰਦਾ ਵੀਡੀਓ ਫਿਰ ਦੇਖਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਸੁਨਹਿਰੀ ਸੱਤ ਸੌ ਛਿਆਹਠ ਇਹ ਵੀ ਥੈਲੀ ਜਿਹੜੀ ਆਪਣੀ ਸੋਲਾਂ ਸੌ ਦੀ ਹੈ ਚਾਲੀ ਕਿਲੋ ਦੀ। ਆ ਪੀ ਵੀ ਡਬਲਿਊ ਅੱਠ ਸੌ ਬਹੱਤਰ ਇਸ ਵਾਰ ਕਹਿੰਦੇ ਨਵਾਂ ਆਇਆ ਬੀਜ, ਚਾਲੀ ਕਿਲੋ ਦੀ ਪੱਚੀ ਸੌ ਰੁਪਏ ਦੀ ਥੈਲੀ ਹੈ। ਬਹੁਤ ਜ਼ਿਆਦਾ ਭਰਾਵਾਂ ਨੇ ਜਿਹੜਾ ਇੱਥੋਂ ਲਿਆ, ਜ਼ਿਆਦਾਤਰ ਜਿਹੜਾ ਇਹੀ ਬੀਜ ਲਿਆ ਕਿਸਾਨ ਭਰਾਵਾਂ ਨੇ। ਬਾਕੀ ਦੇ ਜਿਹੜੇ ਪੁਰਾਣੇ ਬੀਜ ਆ ਉਹ ਤੇ ਚਲੋ ਜਿੱਦਾਂ ਆਪਣੇ ਕੋਲ ਘਰੇ ਵੀ ਬੀਜ ਬੂਜ ਸਾਂਭੇ ਹੁੰਦੇ ਆ, ਜਿੱਦਾਂ ਹੁਣ ਆਪਾਂ ਅੱਠ ਸੌ ਛੱਬੀ ਬੀਜਿਆ ਜਾਂ ਤਿੰਨ ਸੌ ਸਤਾਈ ਆਪਾਂ ਆਪਣੇ ਘਰੇ ਰੱਖਿਆ ਵਾ। ਕੋਸ਼ਿਸ਼ ਕਰਿਆ ਕਰੋ ਵੀ ਜਿੱਦਾਂ ਆਪਾਂ ਇੱਕ ਸਾਲ ਟਰਾਇਲ ਕਰ ਲਿਆ, ਆਪਣੇ ਵਧੀਆ ਨਤੀਜਾ ਉਹਦਾ ਆਇਆ, ਆਪਾਂ ਉਹਨੂੰ ਬੀਜ ਨੂੰ ਘਰੇ ਰੱਖ ਲਿਆ, ਆਪਣੇ ਘਰ ਦੇ ਬੀਜ ਬੀਜਾਂਗੇ, ਆਪਣੀ ਜਿਹੜੀ ਪੈਸੇ ਦੀ ਬੱਚਤ ਵੀ ਹੁੰਦੀ ਹੈ। ਹੁਣ ਜਿੱਦਾਂ ਚਾਲੀ ਕਿਲੋ ਦੇਖ ਲਓ ਪੱਚੀ ਸੌ ਰੁਪਏ ਦਾ ਅੱਠ ਸੌ ਬਹੱਤਰ ਪੀ ਵੀ ਡਬਲਿਊ ਅੱਠ ਸੌ ਬਹੱਤਰ ਇੱਕ ਸੌ ਬਵੰਜਾ ਦਿਨ ਲੈਂਦਾ ਤੇ ਸਾਢੇ ਕੁ ਚੌਵੀ ਕੁਆਂਟਲ ਇਹਦਾ ਜਿਹੜਾ ਕਹਿੰਦੇ ਐਵਰੇਜ ਝਾੜ ਆ, ਘੱਟੋ ਘੱਟ ਜਿਹੜਾ ਇਹਦਾ ਨੋਰਮਲ ਝਾੜ ਆ ਸਾਢੇ ਚੌਵੀ ਕੁਆਂਟਲ ਆ। ਬਾਕੀ ਡਿਪੈਂਡ ਕਰਦਾ ਮੌਸਮ ਤੇ। ਜਿੱਦਾਂ ਆਪਾਂ ਗੱਲ ਕਰਦੇ ਵੀ ਬਾਈ ਜਿੱਦਾਂ ਵੀ ਕੋਈ ਨਵਾਂ ਬੀਜ ਆਉਂਦਾ ਉਹਨੂੰ ਆਪਾਂ ਘੱਟ ਤੋਂ ਘੱਟ ਲੈ ਕੇ ਆਪਾਂ ਟਰਾਇਲ ਕਰੀਏ ਖੇਤ ਦੇ ਵਿੱਚ, ਜੇ ਉਹਦਾ ਨਤੀਜਾ ਆਪਣੇ ਵਧੀਆ ਆਉਂਦਾ ਤਾਂ ਆਪਾਂ ਗਾਹਾਂ ਨੂੰ ਆਪਣੇ ਘਰ ਦਾ ਬੀਜ ਤਿਆਰ ਕਰੀਏ। ਇੱਕ ਤਾਂ ਆਪਣੇ ਜਿਹੜੀ ਪੈਸੇ ਦੀ ਬੱਚਤ ਹੁੰਦੀ ਹੈ ਤੇ ਦੂਜਾ ਜਿਹੜਾ ਆਪਾਂ ਨੂੰ ਇੱਦਾਂ ਖੱਜਲ ਖੁਆਰ ਹੋਣ ਤੋਂ ਜਿਹੜੀ ਮੁਕਤੀ ਮਿਲਦੀ ਵੀ ਆਪਾਂ ਮੇਲਿਆਂ ਮੂਲਿਆਂ 'ਤੇ ਜਿੱਦਾਂ ਫਿਰ ਜਾਣਾ ਪੈਂਦਾ ਬੀਜ ਲੈਣ ਹੈ ਨਾ, ਜਾਂ ਜਿਹੜੀ ਦੁਕਾਨਾਂ 'ਤੇ ਫਿਰ ਬੀਜ ਬਲੈਕ ਦੇ ਵਿੱਚ ਮਿਲਦੇ ਆ, ਆਪਾਂ ਨੂੰ ਕਈ ਵਾਰ ਪਤਾ ਨਹੀਂ ਹੁੰਦਾ ਹੈਗਾ ਬੀਜ ਅਸਲੀ ਆ ਜਾਂ ਨਕਲੀ ਆ, ਉੱਥੇ ਜਿਹੜੀ ਆਪਣੀ ਮਤਲਬ ਕਿ ਨੁਕਸਾਨ ਹੋ ਜਾਂਦਾ। ਸੋ ਕੋਸ਼ਿਸ਼ ਕਰਿਆ ਕਰੋ ਵੀ ਟਰਾਇਲ ਦੇ ਤੌਰ 'ਤੇ ਜੇ ਤੁਸੀਂ ਬੀਜ ਬੀਜਣਾ ਕੋਈ ਨਵਾਂ ਆਇਆ ਉਹਨੂੰ ਥੋੜ੍ਹੇ ਰਕਬੇ ਦੇ ਵਿੱਚ ਆਪਾਂ ਬੀਜੀਏ। ਜਿੱਦਾਂ ਹੁਣ ਜਿਹੜਾ ਕਣਕ ਦਾ ਬੀਜ ਆ ਇਹ ਪੱਚੀ ਸੌ ਰੁਪਏ ਦਾ ਚਾਲੀ ਕਿੱਲੋ ਆ, ਦੇਖ ਲਓ ਜੇ ਆਪਾਂ ਹੁਣ ਇਹਨੂੰ ਆਪਾਂ ਪੱਚੀ ਸੌ ਰੁਪਏ ਦੇ ਹਿਸਾਬ ਨਾਲ ਇੱਕ ਕਿੱਲੇ ਦੀ ਲਾ ਲਈਏ, ਜੇ ਬੰਦੇ ਨੇ ਦਸ ਕਿੱਲੇ ਬੀਜਣੇ ਆ ਉਹੀ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਮੰਨ ਕੇ ਚੱਲੋ, ਜੇ ਹੋਰ ਲੈ ਲਾ ਆਪਾਂ ਪਾ ਕੇ ਪੱਚੀ ਤੀਹ ਹਜ਼ਾਰ ਹੀ ਖਰਚਾ ਆ ਜਾਣਾ ਤੇਲ ਪਾਣੀ ਪਾ ਕੇ ਜੇ ਬੰਦਾ ਸੁਪਰ ਸੀਡਰ ਨਾਲ ਬਜਾਉਂਦਾ। ਸੋ ਇਹੋ ਜਿਹੇ ਖਰਚਿਆਂ ਤੋਂ ਬਚ ਬਚਾ ਜੇ ਕਰਨਾ ਆਪਾਂ ਆਪਾਂ ਘਰ ਦਾ ਬੀਜ ਤਿਆਰ ਕਰੀਏ। ਤੇ ਆਪਾਂ ਅੱਜ ਗਏ ਸੀਗੇ ਮੇਲੇ 'ਤੇ ਜਿਹੜਾ ਚਪਾਤੀ ਨੰਬਰ ਵਨ ਬੀਜ ਆ ਉਹ ਲੈਣ ਵਾਸਤੇ, ਕਿਉਂਕਿ ਰੋਟੀ ਵਾਸਤੇ ਵਧੀਆ ਪਿਛਲੀ ਵਾਰ ਆਪਣੇ ਗੁਆਂਢੀ ਨੇ ਬੀਜਿਆ ਸੀਗਾ ਤੇ ਉਹ ਬੀਜ ਅੱਜ ਆਪਾਂ ਲੈ ਕੇ ਆਏ ਆ। ਬਾਕੀ ਸਕਰੀਨ 'ਤੇ ਤੁਸੀਂ ਦੇਖ ਸਕਦੇ ਆ ਵੱਖ-ਵੱਖ ਜਿਹੜੇ ਬੀਜ ਆ ਉਹਨਾਂ ਦੇ ਰੇਟ ਲਿਸਟ ਲੱਗੀ ਵੀ, ਉਹਨਾਂ ਦੇ ਝਾੜ ਲੱਗੇ ਹੋਏ। ਵੀਡੀਓ ਤੁਸੀਂ ਜਿਹੜੀ ਆ ਉੱਥੇ ਕਲੋਜ਼ ਕਰਕੇ ਰੋਕ ਕੇ ਦੇਖ ਸਕਦੇ ਆ। ਜਿੱਦਾਂ ਆਪਾਂ ਦੱਸਿਆ ਵੀ ਜੇ ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਝਾੜ ਵੀ ਦੱਸਣ ਲੱਗ ਗਏ, ਆਪਾਂ ਰੇਟ ਵੀ ਦੱਸਣ ਲੱਗ ਗਏ, ਸੋ ਵੀਡੀਓ ਮੇਰਾ ਵੀਰ ਲੰਬੀ ਹੋ ਜਾਣੀ। ਆਪਣੀ ਕੋਸ਼ਿਸ਼ ਆ ਵੀ ਆਪਾਂ ਛੋਟੀ ਜਿਹੀ ਵੀਡੀਓ ਵਿੱਚ ਸਾਰਾ ਕੁਝ ਦੱਸ ਦਈਏ। ਇਹਦੇ ਤੋਂ ਬਾਅਦ ਆਪਾਂ ਤੁਹਾਨੂੰ ਅੱਠ ਸੌ ਪਚਵੰਜਾ ਟਰੈਕਟਰ ਦਿਖਾਉਣਾ ਜਿਹੜਾ ਨਵਾਂ ਆਇਆ ਪਲੇਟਫਾਰਮ ਵਾਲਾ ਵਿਦ ਰੇਟ।
ਵੀ ਉਹਦਾ ਕੀ ਰੇਟ ਆ, ਕਿਉਂਕਿ ਜ਼ਿਆਦਾਤਰ ਵੀਡੀਓ ਮੈਂ ਦੇਖੀਆਂ ਵੀ ਵੀਡੀਓ ਦੇ ਵਿੱਚ ਰੇਟ ਨਹੀਂ ਦੱਸਦੇ ਹੈਗੇ, ਉਹਦੇ ਕਰਕੇ ਬੰਦੇ ਆ ਜਿਹੜੀ ਮਤਲਬ ਕਿ ਕਨਫਿਊਜ਼ ਹੋ ਜਾਂਦੇ ਆ, ਸੋਚਦੇ ਵੀ ਪਤਾ ਨਹੀਂ ਕਿੰਨਾ ਕੁ ਮਹਿੰਗਾ ਹੋ ਗਿਆ ਟਰੈਕਟਰ। ਬਾਈ ਜੀ ਐਸ ਟੀ ਘਟਣ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਟਰੈਕਟਰਾਂ ਦੇ ਰੇਟਾਂ 'ਤੇ ਫਰਕ ਪਿਆ, ਉਹ ਵੀ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਪਹਿਲਾਂ ਹੋਰ ਮੇਲਾ ਘੁਮਾ ਦਈਏ ਤੁਹਾਨੂੰ, ਜਿੱਦਾਂ ਆਹ ਹਿਮਗਿਰੀ ਆ, ਲੱਗਦਾ ਤਾਂ ਮੈਨੂੰ ਆਦਾ ਹੀ ਆਦੇ ਨੂੰ ਸ਼ਾਇਦ ਹਿਮਗਿਰੀ ਕਹੀ ਜਾਂਦੇ ਆ, ਬਾਕੀ ਹੁਣ ਪਤਾ ਨਹੀਂ ਹੈਗਾ। ਆ ਗਲਗਲ ਆ, ਇਲਾਹਾਬਾਦ ਸਫੈਦਾ, ਅਮਰੂਦ ਆ, ਆ ਸ਼ਵੇਤਾ ਕਹਿੰਦੇ ਕੋਈ ਬਾਈ ਐਵੇਂ ਨਾ ਸ਼ਵੇਤਾ ਕੋਈ ਗੁੱਸਾ ਕਰ ਜਿਓ, ਠੀਕ ਆ, ਇਹ ਫਰੂਟ ਦਾ ਨਾਮ ਆ। ਆ ਹਿਮਗਿਰੀ ਆ। ਜਿੱਦਾਂ ਆਪਾਂ ਜੇ ਮੇਲਿਆਂ 'ਤੇ ਜਾਂਦੇ ਆ, ਮੇਲਿਆਂ 'ਤੇ ਆਪਾਂ ਨੂੰ ਬਹੁਤ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਆ। ਹੁਣ ਤੁਸੀਂ ਜੇ ਕੋਈ ਸੀਡ ਦੇਖਣਾ ਵੀ ਕੁਆਲਿਟੀ ਕਹੀ ਜੀ ਹੈ ਬੀਜ ਦੀ, ਇੱਥੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਪਾਂ ਕੋਸ਼ਿਸ਼, ਕਿਉਂਕਿ ਬਾਈ ਵੀਡੀਓ ਇੱਕ ਮੇਰਾ ਵੀਰ ਪੂਰੀ ਦੇਖ ਲਿਆ ਕਰੋ, ਕਿਉਂਕਿ ਹਰ ਇੱਕ ਚੀਜ਼ ਦੇ ਪਿੱਛੇ ਮਿਹਨਤ ਜੁੜੀ ਹੁੰਦੀ ਹੈ ਬੰਦੇ ਦੀ। ਹੁਣ ਆਪਾਂ ਮੇਲੇ 'ਤੇ ਗਏ ਆ, ਤੁਹਾਡੇ ਵਾਸਤੇ ਆਪਾਂ ਵੀਡੀਓ ਬਣਾਈ ਆ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਕਿਸੇ ਭਰਾ ਦਾ ਨੁਕਸਾਨ ਨਾ ਹੋਵੇ, ਸਾਰਿਆਂ ਨੂੰ ਚੀਜ਼ ਦੀ ਕੁਆਲਿਟੀ ਪਤਾ ਲੱਗ ਸਕੇ। ਹੁਣ ਤੁਸੀਂ ਇਹਦੇ ਵੀਡੀਓ 'ਚ ਦੇਖ ਲਓ ਵੀ ਕਿਹੜੀ ਕਣਕ ਦਾ ਦਾਣਾ ਮੋਟਾ ਪਤਲਾ, ਕਿਹਦੀ ਕੁਆਲਿਟੀ ਵਧੀਆ ਕਿਹਦੀ ਘੱਟ ਆ, ਉਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ। ਕਿਹੜੀ ਕਣਕ ਬਿਸਕੁਟ ਵਾਸਤੇ ਆ, ਕਿਹੜੀ ਕਣਕ ਆ, ਜਿੱਦਾਂ ਪੀ ਵੀ ਡਬਲਿਊ ਆ, ਜਿੰਕ ਟੂ ਆ, ਚਪਾਤੀ ਆ, ਪੀ ਵੀ ਡਬਲਿਊ ਚਪਾਤੀ ਆਪਾਂ ਆਹ ਲੈ ਕੇ ਆਏ ਆ ਅੱਜ। ਕਹਿੰਦੇ ਵੀ ਰੋਟੀ ਵਾਸਤੇ ਵਧੀਆ, ਮੈਂ ਕਿਹਾ ਚਲੋ ਖਾਣੀ ਤਾਂ ਰੋਟੀ ਓ ਆ, ਜੇ ਆਪਾਂ ਵਧੀਆ ਖਾ ਲਈਏ ਤਾਂ ਹੋਰ ਵੀ ਚੰਗੀ ਗੱਲ ਆ। ਉਹਦੇ ਕਰਕੇ ਅੱਜ ਆਪਾਂ ਚਪਾਤੀ ਕਿਸਮ ਲੈ ਕੇ ਆਏ ਆ, ਟਰਾਇਲ ਦੇ ਤੌਰ 'ਤੇ ਬੀਜਾਂਗੇ ਥੋੜ੍ਹੀ ਜਿਹੀ, ਆਪਾਂ ਜ਼ਿਆਦਾ ਨਹੀਂ ਬੀਜਦੇ। ਜਿਹੜੀ ਆਪਾਂ ਗੱਲ ਕਹੀ ਵੀ ਜ਼ਿਆਦਾ ਬੀਜਣ ਦਾ ਨੁਕਸਾਨ ਹੀ ਆ। ਛੋਲੇ ਹੈਗੇ ਆ ਪੀ ਵੀ ਜੀ ਦਸ, ਇਹ ਤੁਸੀਂ ਦੇਖ ਸਕਦੇ ਹੋ ਕੁਆਲਿਟੀ ਵਾਈਜ਼, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਬੰਦੇ ਇੱਕ ਜਿਹੀ ਖੇਤੀ ਕਰਦੇ ਹੁਣ। ਬਹੁਤ ਭਰਾ ਆਪਣੇ ਨਾਲ ਅਲੱਗ-ਅਲੱਗ ਜੁੜੇ ਹੋਏ ਆ, ਵੀ ਕੋਈ ਬੰਦਾ ਸਬਜ਼ੀਆਂ ਦੀ ਖੇਤੀ ਕਰਦਾ ਅਤੇ ਕੋਈ ਬੰਦਾ ਜਿਹੜੀ ਸੀਜ਼ਨਲ ਖੇਤੀ ਕਰਦਾ, ਜਿੱਦਾਂ ਕਣਕ ਝੋਨੇ ਦੀ ਹੈਗੀ ਆ। ਅਤੇ ਉਹਦੇ ਕਰਕੇ ਆਪਾਂ ਕੋਸ਼ਿਸ਼ ਕਰੀ ਵੀ ਆਪਾਂ ਸਾਰੀ ਚੀਜ਼ ਵੀਡੀਓ ਦੇ ਵਿੱਚ ਕਵਰ ਕਰ ਦਈਏ, ਵੀ ਜੇ ਤੁਹਾਨੂੰ ਕੋਈ ਡਾਊਟ ਨਾ ਰਹੇ ਜਾਂ ਕੁਆਲਿਟੀ ਵਾਈਜ਼ ਜਾਂ ਜਿੱਦਾਂ ਵੀ ਆ। ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਇੰਪਲੀਮੈਂਟ ਦਿਖਾਉਣੇ ਸਾਰੇ ਹੀ, ਜਿਹੜੇ ਆਪਣੇ ਖੇਤੀ ਨਾਲ ਜਿਹੜੇ ਘਰੇਲੂ ਜ਼ਿਆਦਾ ਵਰਤੋਂ ਦੇ ਵਿੱਚ ਆਉਂਦੇ ਆ, ਜਿੱਦਾਂ ਟਰੈਕਟਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਆਪਾਂ ਸਾਰੇ ਤੁਹਾਡੇ ਨਾਲ ਕਰਾਂਗੇ ਕਵਰ ਜਿੱਥੇ ਤੱਕ ਹੋਏ। ਕੋਸ਼ਿਸ਼ ਆਪਣੀ ਇਹੀ ਹੈ ਵੀ ਆਪਾਂ ਛੋਟੀ ਤੋਂ ਛੋਟੀ ਵੀਡੀਓ ਦੇ ਵਿੱਚ ਵੱਧ ਤੋਂ ਵੱਧ ਚੀਜ਼ਾਂ ਤੁਹਾਨੂੰ ਦਿਖਾ ਦਈਏ। ਆ ਬਰਸੀਨ ਹੈਗਾ, ਬਰਸੀਨ ਬਾਈ ਸੱਤ ਸੌ ਰੁਪਈਏ ਦਾ ਦੋ ਕਿੱਲੋ ਲਾਇਆ ਵਾ ਸੀਗਾ ਇਹਨਾਂ ਨੇ, ਅਤੇ ਮਾਰਕੀਟ ਦੇ ਵਿੱਚ ਵੀ ਐਤਕੀ ਜਿਹੜਾ ਬਰਸੀਨ ਦਾ ਰੇਟ ਆ ਉਹ ਆਮ ਨਾਲੋਂ ਜ਼ਿਆਦਾ ਪੰਜਾਹ ਕੁ ਰੁਪਈਏ। ਜਿੱਦਾਂ ਹੁਣ ਆਪਣੇ ਮਤਲਬ ਕਿ ਤਾਏ ਨੇ ਬੀਜ ਸੇਲ ਕਰਿਆ ਅਤੇ ਉਹਦਾ ਦੋ ਸੌ ਅੱਸੀ ਪਤਾ ਨਹੀਂ ਨੱਬੇ ਰੁਪਏ ਨੂੰ ਸੇਲ ਕਰਕੇ ਆਇਆ ਮਾਰਕੀਟ ਦੇ ਵਿੱਚ। ਹੁਣ ਆਪਾਂ ਨੂੰ ਜਿਹੜਾ ਮਿਲਣਾ ਉਹ ਤਿੰਨ ਸਾਢੇ ਤਿੰਨ ਸੌ ਰੁਪਏ ਮਿਲਣਾ। ਅਤੇ ਹੁਣ ਆਹ ਦੇਖ ਲਓ ਗੰਨਾ ਸੀ ਓ ਪੀ ਬੀ ਪਚਾਨਵੇਂ, ਇਹ ਵੀ ਆਪਾਂ ਬੀਜਿਆ ਵਾ, ਅਤੇ ਪਚਾਸੀ ਬੀਜਿਆ ਵਾ ਆਪਾਂ, ਸੀ ਓ ਪੀ ਬੀ ਅਠਾਨਵੇਂ, ਸੀ ਓ ਪੀ ਬੀ ਬਾਨਵੇਂ, ਸਾਰੇ ਹੀ ਹੈਗੇ ਆ। ਪਰ ਜਿਹੜੇ ਆਪਣੇ ਏਰੀਏ ਦੇ ਵਿੱਚ ਜ਼ਿਆਦਾ ਪਚਾਨਵੇਂ ਅਤੇ ਪਚਾਸੀ ਜਾਂ ਅਠਾਰਾਂ ਦੀ ਜ਼ਿਆਦਾ ਬਿਜਾਈ ਆ, ਜਿਹੜਾ ਆਪਣੇ ਲੋਕਲ ਦੇ ਵਿੱਚ ਜਿੱਦਾਂ ਗੰਨਾ ਜਿਹੜਾ ਮਿੱਲਾਂ ਦੇ ਵਿੱਚ ਜ਼ਿਆਦਾ ਭਰਾਵਾਂ ਨੇ ਪਸੰਦ ਕਰਦੇ, ਲਾਈਕ ਕਰਦੇ ਆ। ਆਹ ਫਰੂਟ ਦੇ ਵਿੱਚ ਆ ਗਿਆ, ਦੇਖ ਸਕਦੇ ਹੋ ਤੁਸੀਂ। ਆਏਗਾ ਮਾਰਸ਼ ਹੈਗਾ, ਸੀਡਲੈਸ ਹੈ। ਆਹ ਫਲੇਮ ਆ, ਵਿੱਚੋਂ ਤਾਂ ਬਾਈ ਬੜਾ ਵਧੀਆ ਲੱਗਦਾ। ਜੇ ਇੱਦਾਂ ਦਾ ਕੋਈ ਫਰੂਟ ਕਿਸੇ ਨੇ ਲਾਉਣਾ ਘਰ ਦੇ ਵਿੱਚ, ਮਤਲਬ ਕਿ ਤੁਸੀਂ ਇੱਥੋਂ ਤੁਹਾਨੂੰ ਪਤਾ ਲੱਗ ਜੂ ਵੀ ਕਿਹੜੇ ਫਰੂਟ ਦਾ ਕੀ ਨਾਂ ਹੈ, ਕਿਉਂਕਿ ਆਪਾਂ ਨੂੰ ਜਿਹੜੇ ਮੋਟੇ ਮੋਟੇ ਇੱਦਾਂ ਪਤਾ ਹੁੰਦਾ ਵੀ ਅਮਰੂਦ ਆ, ਸੰਗਤਰਾ, ਕੀਨੂ ਆ ਜਾਂ ਗਲਗਲ ਆ, ਹੈ ਨਾ। ਪਰ ਇੱਥੇ ਆਪਾਂ ਨੂੰ ਜਿਹੜੇ ਫਰੂਟ ਆ ਤੁਸੀਂ ਦੇਖ ਸਕਦੇ ਵੀ ਜੇ ਤੁਸੀਂ ਘਰਾਂ ਕੋਈ ਫਰੂਟ ਲਾਉਣਾ, ਅੱਗੇ ਅੱਗੇ ਵੀ ਕੋਸ਼ਿਸ਼ ਕਰੋ ਵੀ ਆਪਾਂ ਜਿਹੜੀ ਹਰ ਇੱਕ ਚੀਜ਼ ਆਪਾਂ ਘਰ ਦੀ ਕਰਕੇ ਖਾਈਏ ਤਾਂ ਇੱਕ ਆਪਾਂ ਕੈਮੀਕਲਾਂ ਤੋਂ ਬਚਾਂਗੇ। ਦੂਜਾ ਜਿਹੜੀ ਆਪਾਂ ਮਤਲਬ ਕਿ ਬਾਜ਼ਾਰਾਂ ਦੇ ਵਿੱਚ ਜਿੱਦਾਂ ਹੁਣ ਸਿਸਟਮ ਚੱਲਦਾ ਵੀ ਸਿੰਥੈਟਿਕ ਕਲਰ ਜਿਹੜੇ ਫਰੂਟ 'ਤੇ ਵਰਤੇ ਜਾਂਦੇ ਆ, ਉਹ ਆਪਣੀ ਜਿਹੜੀ ਸਿਹਤ ਲਈ ਹਾਨੀਕਾਰਕ ਆ। ਕੋਸ਼ਿਸ਼ ਕਰੋ ਵੀ ਆਪਾਂ ਹਰ ਇੱਕ ਸਾਲ ਇੱਕ ਫਰੂਟ ਦਾ ਜੇ ਆਪਣੇ ਘਰੇ ਬੂਟਾ ਲਾ ਲਈਏ ਤਾਂ ਉਹਦਾ ਆਪਾਂ ਨੂੰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਫਲ ਮਿਲਣਾ ਅਤੇ ਉਹਦਾ ਇੱਕ ਵੱਖਰਾ ਹੀ ਸਵਾਦ ਆ। ਸੋ ਕੋਸ਼ਿਸ਼ ਕਰਿਆ ਕਰੋ ਬਈ ਇੱਕ ਹਰ ਇੱਕ ਸਾਲ ਦੇ ਵਿੱਚ ਇੱਕ ਅੱਧਾ ਬੂਟਾ ਆਪਣੇ ਘਰੇ ਫਰੂਟ ਦਾ ਜ਼ਰੂਰ ਲਾਇਆ ਕਰੋ। ਆ ਬਾਕੀ ਬਾਈ ਜਿਹੜੇ ਮਟਰ ਮੁਟਰ ਆ, ਸਾਰਾ ਸਿਸਟਮ ਆ, ਇਹ ਵੀ ਤੁਸੀਂ ਦੇਖ ਲਓ। ਇਹ ਤੋਂ ਬਾਅਦ ਆਪਾਂ ਇੰਪਲੀਮੈਂਟ ਵਾਲੀ ਸਾਈਡ ਲੈ ਕੇ ਜਾਂਦੇ ਤੁਹਾਨੂੰ। ਮੇਲੇ 'ਚ ਬਾਈ ਹਲੇ ਸੁਬਾਹ ਸੁਬਾਹ ਦਾ ਟਾਈਮ ਹੈ ਥੋੜ੍ਹਾ ਜਿਹਾ, ਅਤੇ ਇਕੱਠ ਚਲੋ ਨਾ ਤਾਂ ਘੱਟ ਆ ਨਾ ਵੱਧ ਆ। ਕਹਿਣ ਦਾ ਮਤਲਬ ਵੀ ਬੰਦਾ ਆਸਾਨੀ ਨਾਲ ਹਰ ਇੱਕ ਚੀਜ਼ ਦੇਖ ਸਕਦਾ, ਇਹ ਨਹੀਂ ਹੈਗਾ ਵੀ ਹਾਂ ਵੀ ਬਾਹਲਾ ਧੱਕਾ ਪੈਂਦਾ ਜਾਂ ਕੋਈ ਦਿੱਕਤ ਆਪਾਂ ਨੂੰ ਘੁੰਮਣ ਫਿਰਨ ਦੇ ਵਿੱਚ। ਅਤੇ ਵਧੀਆ ਪੂਰਾ ਠੀਕ ਠਾਕ ਮਾਹੌਲ ਆ, ਕਹਿੰਦੇ ਨੇ ਮਾਹੌਲ ਇੱਕ ਨੰਬਰ ਬਣਿਆ ਵਾ। ਆਹ ਸੋਨਾਲੀਕਾ ਟਰੈਕਟਰ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਇਹਨਾਂ ਦੇ ਰੇਟ ਲਿਸਟਾਂ ਬਾਈ ਇਕੱਲੇ ਸੋਨਾਲੀਕਾ ਨੇ ਲਾਈ ਵੀ ਉਰੇ, ਪੂਰੇ ਮੇਲੇ 'ਚ ਕਿਸੇ ਨੇ ਰੇਟ ਲਿਸਟ ਨਹੀਂ ਲਾਈ। ਆਹ ਦੇਖੋ ਛੇ ਲੱਖ ਸਤਾਈ ਹਜ਼ਾਰ ਨੌ ਸੌ ਰੁਪਏ ਦਾ ਹੈਗਾ, ਸੱਤ ਸੌ ਪੰਤਾਲੀ ਥ੍ਰੀ ਸਪੀਡ ਟਰੈਕਟਰ ਆ ਇਹ ਸੋਨਾਲੀਕਾ ਦਾ, ਸੱਤ ਸੌ ਪੰਤਾਲੀ ਥ੍ਰੀ ਸਪੀਡ ਦੇ ਵਿੱਚ ਆ। ਮਤਲਬ ਕਿ ਇੱਕ ਸੋਨਾਲੀਕਾ ਹੀ ਆ ਬਾਈ ਜਿਨ੍ਹਾਂ ਨੇ ਪਾਰਦਰਸ਼ੀ ਵਾਲਾ ਕੰਮ ਕਰਿਆ ਵਾ, ਰੇਟ ਲਿਸਟਾਂ ਟਰੈਕਟਰਾਂ 'ਤੇ ਲਾਈ ਵੀ। ਮੈਂ ਹੋਰ ਵੀ ਦੇਖਿਆ ਉਰੇ ਕਰਤਾਰ ਵਾਲਿਆਂ ਦੇ ਖੜ੍ਹੇ, ਕਿਸੇ ਨੇ ਲਿਸਟਾਂ ਲਾਈ ਵੀ ਆ। ਆਹ ਸੱਤ ਲੱਖ ਨੜਿਨਵੇਂ ਹਜ਼ਾਰ ਦਾ ਇਹ ਹੈਗਾ ਡੀ ਆਈ ਸੱਤ ਸੌ ਪੰਜਾਹ, ਇਹ ਵੀ ਥ੍ਰੀ ਸਪੀਡ ਆ, ਸੱਤ ਲੱਖ ਨੜਿਨਵੇਂ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਈਆ ਅੱਠ ਲੱਖ ਤੋਂ ਘੱਟ ਆ। ਬਾਕੀ ਬਾਈ ਜਿਹੜੇ ਇੰਸ਼ੋਰੈਂਸ ਸ਼ੂਰ ਆ ਉਹ ਇਹਨਾਂ ਦੀ ਬਾਹਰ ਆ, ਇਹ ਔਨ ਰੋਡ ਪ੍ਰਾਈਜ਼ ਨਹੀਂ ਹੈਗੇ, ਸਿਰਫ ਇਹ ਸੇਲਿੰਗ ਪ੍ਰਾਈਜ਼ ਆ ਇਹਨਾਂ ਦੇ। ਜਿਹੜੇ ਕਾਗਜ਼ ਪੱਤਰ ਵਾਲਾ ਨੰਬਰ ਨੰਬਰ ਵਾਲਾ ਉਹ ਦਸ ਬਾਰਾਂ ਹਜ਼ਾਰ ਰੁਪਈਆ ਐਕਸਟਰਾ ਹੁੰਦਾ, ਪਰ ਇਹਦੇ ਵਿੱਚੋਂ ਵੀ ਜੇ ਔਨ ਟੇਬਲ ਆਪਾਂ ਗੱਲ ਕਰੀਏ ਘੱਟ ਜਾਊਗਾ। ਆਹ ਹੈਗਾ ਅੱਠ ਲੱਖ ਸਤਵੰਜਾ ਹਜ਼ਾਰ ਨੌ ਸੌ ਰੁਪਈਏ ਦਾ ਆਰ ਐਕਸ ਡੀ ਆਈ ਸੱਠ ਫੋਰ ਵੀਲ ਡਰਾਈਵ ਦੇ ਵਿੱਚ, ਚੌਵੀ ਸਪੀਡਾਂ ਦੇ ਵਿੱਚ ਆ ਬਾਈ, ਬਾਰਾਂ ਫੋਰਵਰਡ ਤੇ ਬਾਰਾਂ ਬੈਕ, ਚੌਵੀ ਸਪੀਡਾਂ ਦੇ ਵਿੱਚ ਆ, ਵੱਡੇ ਟਾਇਰਾਂ ਦੇ ਵਿੱਚ। ਇਹ ਵੀ ਮਤਲਬ ਕਿ ਕਹਿਣ ਦਾ ਮਤਲਬ ਵੀ ਪਹਿਲਾਂ ਇਹ ਨੌ ਸਵਾ ਨੌ ਲੱਖ ਦੇ ਕਰੀਬ ਸੀਗਾ ਟਰੈਕਟਰ, ਹੁਣ ਜਿਹੜਾ ਜੀ ਐਸ ਟੀ ਘਟਣ ਦੇ ਨਾਲ ਇਹਦਾ ਰੇਟ ਵੀ ਘਟਿਆ। ਪਰ ਜੇ ਆਪਾਂ ਔਨ ਟੇਬਲ ਗੱਲ ਕਰਦੇ ਹਾਂ ਹੋਰ ਵੀ ਇਹਦੇ ਚੋਂ ਡਿਸਕਾਊਂਟ ਆਪਾਂ ਨੂੰ ਵੀਹ ਪੱਚੀ ਹਜ਼ਾਰ ਦਾ ਆਰਾਮ ਨਾਲ ਹੋ ਜਾਊਗਾ। ਆ ਸਾਹਮਣੇ ਪ੍ਰੀਤ ਵਾਲਿਆਂ ਦੇ ਯੋਧਾ ਮਾਡਲ ਖੜ੍ਹੇ ਆ, ਇਹਨਾਂ ਨੇ ਬਾਈ ਹਲੇ ਰੇਟ ਲਿਸਟ ਨਹੀਂ ਲਾਈ ਵੀ ਹੈਗੀ, ਪਰ ਇਹਨਾਂ ਦਾ ਰੇਟ ਵੀ ਜਿਹੜਾ ਬਿਲਕੁਲ ਵਧੀਆ ਟਰੈਕਟਰ ਆ ਅਤੇ ਜਾਇਜ਼ ਜਿਹਾ ਹੀ ਹੁੰਦਾ, ਜਿੱਦਾਂ ਕਹਿੰਦਾ ਵੀ ਹੋਰ ਨਾਲੋਂ। ਆ ਕਰਤਾਰ ਵਾਲਿਆਂ ਦੇ ਖੜ੍ਹੇ ਆ, ਕਰਤਾਰ ਵਾਲਿਆਂ ਦੇ ਟਰੈਕਟਰ ਬਾਈ ਥੋੜ੍ਹੇ ਜਿਹੇ ਆਮ ਨਾਲੋਂ ਮਹਿੰਗੇ ਆ, ਕਿ ਇਹ ਕਹਿੰਦੇ ਵੀ ਮਤਲਬ ਕਿ ਅਸੀਂ ਇੰਜਣ ਕਿਰਲੋਸਕਰ ਦਾ ਯੂਜ਼ ਕਰਦੇ ਹਾਂ ਜਾਂ ਜਿਹੜੇ ਹੋਰ ਵੀ ਪਾਰਟ ਆ ਵਧੀਆ ਯੂਜ਼ ਕਰਦੇ ਹਾਂ। ਬਾਕੀ ਚਲੋ ਹਰੇਕ ਦੀ ਆਪੋ ਆਪਣੀ ਕੰਪਨੀ ਦਾ ਹਿਸਾਬ ਕਿਤਾਬ ਆ। ਆਹ ਡਿਸਕ ਵਾਲਾ ਜਿੰਦਾ ਆ ਗਿਆ, ਡਿਸਕਾਊਂਟ ਮੇ ਇਹ ਡਿਸਕਾਊਂਟ ਚੱਲਦਾ ਇਹਦੇ 'ਤੇ, ਆਪਣਾ ਰੇਟ ਚੌਵੀ ਹਜ਼ਾਰ, ਦੋ ਹਜ਼ਾਰ ਲੈਸ ਕਰਕੇ ਕਹਿੰਦੇ ਬਾਈ ਹਜ਼ਾਰ ਦਾ ਮਿਲ ਜੂਗਾ। ਡਬਲ ਡਿਸਕ ਵਾਲਾ ਜਿਹੜਾ ਜਿੰਦਾ ਜਿੱਦਾਂ ਹੁਣ ਇਹੀ ਜ਼ਿਆਦਾ ਆਪਣਾ ਚੱਲਦਾ। ਅਤੇ ਇੱਧਰ ਜਿਹੜਾ ਆਪਣਾ ਸਾਡੇ ਤਾਂ ਬਾਈ ਕਟਰ ਕਹਿੰਦੇ ਆ ਇਹਨੂੰ, ਜਿੱਦਾਂ ਜੁੰਡਿਆਂ ਜਿਹੇ ਮਾਰਦੇ ਆ, ਰੇਟ ਪੰਜਾਹ ਹਜ਼ਾਰ ਲੈਸ ਕਰਕੇ ਚੁਤਾਲੀ ਹਜ਼ਾਰ ਦਾ ਮਿਲ ਜੂਗਾ, ਛੇ ਹਜ਼ਾਰ ਦਾ ਮੇਲੇ ਕਰਕੇ ਡਿਸਕਾਊਂਟ ਆ ਕਹਿੰਦੇ। ਆਹ ਇੱਕ ਲੱਤ ਜੀ ਆ ਗਈ ਫਾਲਾ ਜਿਹੜਾ, ਅਤੇ ਉੱਨੀ ਹਜ਼ਾਰ ਦਾ ਦੋ ਹਜ਼ਾਰ ਰੁਪਏ ਲੈਸ ਕਰਕੇ ਸਤਾਰਾਂ ਹਜ਼ਾਰ ਦਾ ਮਿਲ ਜੂਗਾ।
ਇਹ ਵੀ ਕਹਿੰਦੇ ਮਿੱਟੀ ਨੂੰ ਬਾਈ ਮਤਲਬ ਕਿ ਤਹਿ ਤੋੜ ਕਹਿੰਦੇ, ਸਾਡੀ ਏਰੀਏ 'ਚ ਇਹਨੂੰ ਤਹਿ ਤੋੜ ਵੀ ਕਹਿ ਦਿੰਦੇ ਆ ਜਾਂ ਸਿੱਧੀ ਜੀ ਕਹਿ ਦਿੰਦੇ ਵੀ ਲੱਤ ਜੀ ਲਿਆਂਦੀ ਆ। ਰੇਟ ਹੈਗਾ ਇਹਦਾ ਪੰਦਰਾਂ ਹਜ਼ਾਰ ਰੁਪਇਆ, ਦੋ ਹਜ਼ਾਰ ਡਿਸਕਾਊਂਟ ਕਰਕੇ ਇਹ ਵੀ ਤੇਰਾਂ ਹਜ਼ਾਰ ਦਾ ਮਿਲ ਜੂਗਾ, ਸਤਾਰਾਂ ਹਜ਼ਾਰ ਦਾ ਮਿਲ ਜੂਗਾ, ਉੱਨੀ ਹਜ਼ਾਰ ਦਾ। ਵੈਸੇ ਤਾਂ ਜਿਹੜੇ ਫਾਲੇ ਆ, ਸਪਰਿੰਗਾਂ ਵਾਲੇ ਫਾਲੇ ਆ। ਆਹ ਹੈਗਾ ਬਈ ਛੱਤੀ ਹਜ਼ਾਰ ਦੇ, ਦੋ ਹਜ਼ਾਰ ਡਿਸਕਾਊਂਟ ਕਰਕੇ ਚੌਂਤੀ ਹਜ਼ਾਰ ਦੇ ਮਿਲ ਜਾਣਗੇ ਜਿਹੜੇ ਕਲਟੀਵੇਟਰ ਆ, ਸਪਰਿੰਗਾਂ ਵਾਲੇ ਫਾਲੇ ਆ। ਲਿਖਿਆ ਹੋਇਆ ਹੈ ਨਹੀਂ ਵੀ ਇਹ ਗਿਆਰਾਂ ਕਿ ਨੌ ਆ। ਇੱਧਰ ਬਾਕੀ ਬਾਈ ਆਪਣਾ ਜਿਹੜਾ ਘਰੇਲੂ ਸਮਾਨ ਆ ਉਹ ਲੱਗਿਆ ਵਾ, ਬੰਦੇ ਲਈ ਜਾਂਦੇ, ਬੀਬੀਆਂ ਲਈ ਜਾਂਦੀਆਂ ਆਪਣੇ ਜਿਹੜੇ ਲੋਕਲ ਇੱਥੇ ਬਾਈ ਪਿੰਡਾਂ ਵਾਲੇ। ਬਾਕੀ ਹੁਣ ਤੁਹਾਨੂੰ ਇਹ ਤੋਂ ਬਾਅਦ ਆਪਾਂ ਗੇੜਾ ਮਰਾਉਂਦੇ ਆ। ਆਹ ਦੁੱਧ ਵਾਲੀ ਮਸ਼ੀਨ ਆ, ਅੱਠ ਸੌ ਪਚਵੰਜਾ ਦੇ ਝੋਟੇ ਦੇ ਕਰਾਉਣੇ ਦਰਸ਼ਨ, ਜਿਹੜਾ ਹੁਣ ਨਵਾਂ ਆਇਆ ਆਪਣਾ ਫਲੈਟ ਪਲੇਟਫਾਰਮ ਦੇ ਵਿੱਚ ਈ ਪੀ ਆਈ ਹਿੱਸੇ ਵਾਲਾ ਪਿੱਛੇ ਪਲੈਨਟਰੀ ਡਰਾਈਵ ਆਹ ਕਰੋ ਚੈੱਕ। ਤੇ ਇਹਦਾ ਆਪਾਂ ਰੇਟ ਵੀ ਤੁਹਾਨੂੰ ਦੱਸਾਂਗੇ ਵੀ ਕੀ ਰੇਟ ਆ, ਕੀ ਹਿਸਾਬ ਕਿਤਾਬ ਆ। ਰੇਟ ਬਾਈ ਇਹਦਾ ਪਹਿਲਾਂ ਨਾਲੋਂ ਘੱਟ ਗਿਆ, ਜਿਹੜੇ ਆਪਣਾ ਪਹਿਲਾਂ ਵੀ ਟਰੈਕਟਰ ਲਏ ਆ ਉਹਨਾਂ ਦੇ ਵਿੱਚੋਂ ਵੀ ਜਿਹੜਾ ਡਿਸਕਾਊਂਟ ਹੋ ਗਿਆ। ਹੁਣ ਥੋੜ੍ਹਾ ਜਿਹਾ ਪਛਤਾਵਾ ਕਰ ਰਹੇ ਹਾਂ ਆਪਾਂ ਵੀ ਟਰੈਕਟਰ ਜਿਹੜਾ ਪਿਛਲੇ ਸਾਲ ਲਿਆ, ਮੈਂ ਰੇਟ ਪੁੱਛਿਆ, ਪਿਛਲੇ ਸਾਲ ਨਾਲੋਂ ਵੀ ਆਪਣੇ ਟਰੈਕਟਰ ਦਾ ਤਕਰੀਬਨ ਚਾਲੀ ਕੁ ਹਜ਼ਾਰ ਦਾ ਫਰਕ ਪੈ ਗਿਆ। ਪਰ ਬਾਈ ਆਹ ਟਰੈਕਟਰ ਜਿਹੜਾ ਪਿੱਛੋਂ ਬੜਾ ਜ਼ਬਰਦਸਤ ਬਣਾਤਾ, ਜਿਹੜਾ ਇਹਦਾ ਹਿੱਸਾ, ਇੱਕ ਤਾਂ ਇਹਦੀ ਜਿਹੜੀ ਹੁੱਕ ਹੈ, ਹੁੱਕ ਆਮ ਨਾਲੋਂ ਥੋੜ੍ਹੀ ਜਿਹੀ ਪਿੱਛੇ ਕਰਤੀ। ਜਿੱਦਾਂ ਹੁਣ ਨੇੜੇ ਆਪਾਂ ਟਰਾਲੀ ਦੀ ਕਟਾਈ ਕਰਦੇ ਹਾਂ, ਇਹ ਨਹੀਂ ਹੈਗਾ ਵੀ ਟਰਾਲੀ ਆ ਕੇ ਮ- ਜਿਹੜੇ ਮੱਡ ਗਾਰਡ ਕਹਿ ਲਓ ਜਾਂ ਮਰਗਾਰਡ ਕਹਿ ਲਓ, ਉਹਨਾਂ ਦੇ ਵਿੱਚ ਆ ਕੇ ਫਸ ਜੂਗੀ, ਹੈ ਨਾ। ਤੇ ਬਾਈ ਪਿੱਛੋਂ ਬਾਈ ਈ ਪੀ ਆਈ ਹਿੱਸਾ ਆ, ਇੱਕ ਲਿਫਟੋਮੈਟਿਕ ਲਾਤਾ ਇਹਨੂੰ। ਜਿੱਦਾਂ ਆਪਾਂ ਇੱਕ ਜਗ੍ਹਾ ਲਿਫਟ ਬੰਨ੍ਹ ਕੇ ਮੁੜ ਕੇ ਬਾਰ-ਬਾਰ ਛੇੜਨ ਦੀ ਲੋੜ ਨਹੀਂ ਹੈਗੀ, ਸਿੱਧਾ ਲਿਫਟੋਮੈਟਿਕ ਬਟਨ ਆ, ਉਹਨੂੰ ਅਪ ਪੁਸ਼ ਕਰੋ, ਡਾਊਨ ਕਰੋ ਤੇ ਲਿਫਟ ਚੱਕ ਹੋਈ ਜਾਣੀ ਨਾਲ ਦੀ ਨਾਲ। ਤੇ ਸੋਲਾਂ ਦੇ ਟਾਇਰਾਂ ਦੇ ਵਿੱਚ ਆ, ਪਲੇਟਫਾਰਮ ਆ, ਉੱਪਰੋਂ ਫਲੈਟ ਬਿਲਕੁਲ। ਤੇ ਇੱਕ ਬਾਈ ਜਿਹੜਾ ਆਹ ਗੇਅਰ ਵਾਲਾ ਸਿਸਟਮ ਆ, ਸਾਈਡ ਵਾਲੇ ਗੇਅਰ 'ਚ ਇਹਨਾਂ ਨੇ ਬਲ ਪਾਤਾ, ਇਹ ਬਹੁਤ ਵਧੀਆ ਕਰਤਾ। ਹੁਣ ਜਿਹੜਾ ਆਪਣੇ ਕੋਲ ਟਰੈਕਟਰ ਆ ਉਹਦਾ ਥੋੜ੍ਹਾ ਜਿਹਾ ਸਿੱਧਾ ਹੈ, ਉਹ ਜਦੋਂ ਆਪਾਂ ਵਾਹੁੰਦੇ ਹਾਂ ਕੋਈ ਡਲਿਆਂ ਡੁਲਿਆਂ ਦੇ ਵਿੱਚ, ਜਦੋਂ ਡੌਲ ਡੂਲ ਵੱਟ ਵੁੱਟ ਟਪਾਉਂਦੇ, ਉਹਦੇ ਨਾਲ ਸਿੱਧੀ ਲੱਤ ਵੱਜਦੀ ਹੈ ਗੇਅਰ ਦੇ ਨਾਲੇ ਹਿੱਲ ਕੇ ਬੰਦੇ ਦੀ। ਤੇ ਇਹ ਬਲ ਪਾ ਕੇ ਥੋੜ੍ਹਾ ਜਿਹਾ ਸਾਈਡ ਕਰਤਾ, ਇੱਕ ਵਧੀਆ ਕੰਮ ਕਰਤਾ ਇਹ ਵੀ ਇਹਨਾਂ ਨੇ, ਕਿਉਂਕਿ ਜਿੱਦਾਂ ਜਿੱਦਾਂ ਕੰਪਨੀ ਨੂੰ ਪਤਾ ਲੱਗਦਾ, ਇੱਕ ਸਵਰਾਜ ਆ ਬਾਈ ਜਿਹੜੀ ਕਸਟਮਰ ਦੇ ਮਤਲਬ ਕਿ ਵਿਊਆਂ ਤੇ ਰਿਵਿਊਆਂ ਤੇ ਧਿਆਨ ਦਿੰਦੀ ਆ, ਜਿੱਦਾਂ ਵੀ ਕਸਟਮਰ ਦੀ ਡਿਮਾਂਡ ਹੁੰਦੀ ਆ ਉਹਨੂੰ ਇਹ ਦੇਖਦੀ ਆ, ਵਾਚ ਕਰਦੀ ਤੇ ਫਿਰ ਉੱਦਾਂ ਦੀ ਜਿਹੜੀ ਤਿਆਰੀ ਕਰਦੀ ਆ। ਹੁਣ ਆਹ ਪੂਰਾ ਇਹਨਾਂ ਨੇ ਮਤਲਬ ਕਿ ਦੇਖ ਕੇ ਟਰੈਕਟਰ ਤਿਆਰ ਕੀਤਾ ਵੀ ਇਹਦੇ ਵਿੱਚ ਆਪਣੇ ਵੱਲੋਂ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ ਹੈਗੀ। ਪਰ ਜਿੱਦਾਂ ਜਿੱਦਾਂ ਅੱਗੇ ਅੱਗੇ ਚਲੋ ਸਮਾਂ ਚੱਲਦਾ ਜਾਂਦਾ, ਐਡਵਾਂਸ ਹੁੰਦੀ ਜਾਂਦੀ ਹੈ ਮਸ਼ੀਨਰੀ, ਉੱਦਾਂ ਉੱਦਾਂ ਜਿਹੜੀਆਂ ਮਤਲਬ ਕਿ ਇੰਪਰੂਵਮੈਂਟ ਹੁੰਦੀਆਂ ਜਾਂਦੀਆਂ ਸੰਦੇ ਦੇ ਵਿੱਚ, ਉਹ ਇਹਨਾਂ ਨੇ ਮਤਲਬ ਕਿ ਹੁਣ ਦੇ ਟਾਈਮ ਦੇ ਮਤਲਬ ਕਿ ਅੱਜ ਤੇ ਦੋ ਸਾਲ ਤੱਕ ਦਾ ਐਡਵਾਂਸ ਕਰਤਾ, ਦੋ ਤਿੰਨ ਸਾਲ ਤੱਕ ਇਹਦੇ ਮੁਕਾਬਲੇ ਦਾ ਟਰੈਕਟਰ ਜਿੰਨੇ ਫੀਚਰ ਇਹਦੇ ਵਿੱਚ ਆ, ਮੈਨੂੰ ਨਹੀਂ ਲੱਗਦਾ ਵੀ ਇੰਨੇ ਕੁ ਰੇਟ ਦੇ ਵਿੱਚ ਕੋਈ ਟਰੈਕਟਰ ਆਊਗਾ। ਠੀਕ ਆ, ਜਿਹੜੀ ਬਾਈ ਨੂੰ ਆਪਾਂ ਮਤਲਬ ਕਿ ਇਹਦਾ ਰੇਟ ਪੁੱਛਿਆ, ਰੇਟ ਬਾਈ ਕਹਿੰਦਾ ਵੀ ਇਹਦਾ ਹੈਗਾ ਨੌ ਲੱਖ ਪੈਂਤੀ ਹਜ਼ਾਰ ਰੁਪਈਆ ਮੇਲੇ ਦਾ। ਠੀਕ ਆ, ਚਲੋ ਪੈਂਤੀ ਕੁ ਹਜ਼ਾਰ ਦਾ ਉੱਪਰ ਵੱਟਾ ਵੀ ਹੁੰਦਾ, ਪਰ ਨੌ ਕੁ ਲੱਖ ਰੁਪਈਏ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ ਬਾਈ। ਹਾਂਜੀ ਬਾਈ, ਮੇਲੇ ਤੇ ਅੱਜ ਆਏ ਸੀਗੇ, ਹੁਣ ਆਪਾਂ ਚੱਲੇ ਆ ਪਿੰਡ ਨੂੰ। ਤੇ ਬੂਟੇ ਲੱਤੇ ਆ ਆਲੂ ਬੁਖਾਰਾ, ਅੰਗੂਰਾਂ ਦੀ ਬੇਲ ਤੇ ਆਪਾਂ ਚਪਾਤੀ ਸੀਡ ਦਿੱਤਾ ਕਣਕ ਦਾ। ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.